ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਔਰ ਮੇਰੇ ਨਾਲ ਬਲਕਾਰ ਸਿੰਘ। ਅੱਜ ਪਿੰਡ ਢਡਿਆਲਾ ਨੱਤ ਵਿਖੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ, ਉਹਨਾਂ ਦੇ ਸੇਵਕ ਸੋ ਪਿੰਡ ਢਡਿਆਲਾ ਗੁਰਦੁਆਰਾ ਸਾਹਿਬ ਪਹੁੰਚੇ ਹੈ। ਸੋ ਉਹਨਾਂ ਦੀ ਬਰਸੀ ਨੂੰ ਸਮਰਪਿਤ ਵਾ ਪਹੁੰਚੇ ਹੈ ਔਰ ਨਾਲ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਕਿ ਜਿੱਥੇ ਸਾਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੰਕਟ ਆਇਆ ਹੈ, ਭਾਰੀ ਮੀਂਹ ਕਰਕੇ ਲੋਕਾਂ ਦਾ ਨੁਕਸਾਨ ਹੋਇਆ ਹੈ। ਸੋ ਅਰਦਾਸ ਬੇਨਤੀ ਸਰਬੱਤ ਦੇ ਭਲੇ ਵਾਸਤੇ ਕੀਤੀ ਗਈ ਔਰ ਨਾਲ ਨਾਲ ਗੁਰੂ ਕੇ ਲੰਗਰ ਬਣੇ ਗਏ, ਨਾਲ ਨਾਲ ਗੁਰੂ ਕੇ ਛਬੀਲਾਂ। ਸੋ ਪਿੰਡ ਢਡਿਆਲਾ ਨੱਤ ਦੇ ਸਹਿਯੋਗ ਦੇ ਨਾਲ ਸੋ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਆਇਆਂ ਦਾ। ਸੋ ਸਾਰਿਆਂ ਦਾ ਸਤਿਕਾਰ ਇੱਕ ਵਾਰੀ ਫਿਰ ਪਿੰਡ ਢਡਿਆਲਾ ਨੱਤ ਦੀ ਟੀਮ ਜਿੰਨੀ ਵੀ ਆ, ਸੋ ਸਾਰਿਆਂ ਦਾ ਗੁਰਦੁਆਰਾ ਸਾਹਿਬ ਪੂਰੀ ਪ੍ਰਬੰਧਕ ਕਮੇਟੀ ਦਾ ਸਤਿਕਾਰ, ਸਾਰਿਆਂ ਦਾ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਰਹੇ ਹੋ ਚੈਨਲ India Crime News. ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਸੋ ਮੈਂ ਤੁਹਾਡਾ ਕੁਲਦੀਪ ਆਪੀ, ਧੰਨਵਾਦ।
ਜੀ ਕੇ ਹੀ ਜਾ ਕੇ ਹੀ ਉਲਟਾ ਹੀ ਲੜੀਏ, ਪਰ ਸਾਕਤਾਂ ਤੋਂ ਬੜਾ ਦੂਰ ਰਹਿਣਾ ਚਾਹੀਦਾ ਹੈ। ਸਾਕਤ ਸੰਗ ਨ ਕੀਜੀਏ, ਦੂਰੋਂ ਜਾਈਏ ਭਾਗ। ਸਤਿਗੁਰੂ ਜੀ ਕਹਿੰਦੇ ਦੂਰੋਂ ਹੀ ਰਹਿਣਾ ਚਾਹੀਦਾ ਹੈ। ਤੇ ਸਤਿਗੁਰ ਬਾਝੋਂ ਕੋਈ ਨਹੀਂ ਕੋਈ ਬੁਰੇ ਕਾ ਹੈ ਨਾਮ ਬੁਰਾ। ਕਿ ਜਿਹੜੇ ਵੀ ਜੀਵ ਆਏ ਆ, ਇਹ ਭਾਗਾਂ ਵਾਲੇ ਆ, ਬੜੇ ਹੀ ਚੰਗੇ ਭਾਗ ਹੋਣ ਤੇ ਗੁਰੂ ਦੇ ਲੜ ਲੱਗਦੇ ਆ ਤੇ ਚੰਗੇ ਭਾਗ ਹੋਣ ਸੰਗਤ ਵਿੱਚ ਆਇਆ ਜਾਂਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਬਚਨ ਕਰਦੇ, ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਸੇ, ਜਿਨ ਹਰ ਨਾਮ ਹਿਰਦੇ ਪਰੋਈ। ਉਹਨਾਂ ਦੀ ਸੋਭਾ ਹੁੰਦੀ ਜਿਨ੍ਹਾਂ ਨੇ ਹਿਰਦੇ ਦੇ ਵਿੱਚ ਨਾਮ ਪਰੋਇਆ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਧੰਨ ਧੰਨ ਸੰਤ ਬਾਬਾ ਸ਼ਿਵ ਸਿੰਘ ਜੀ ਵਾਲਾ ਬੋੜੀ ਸਾਹਿਬ ਵਾਲੇ, ਜਿਨ੍ਹਾਂ ਨੇ ਸਾਰਾ ਜੀਵਨ ਆਪਣਾ ਸੇਵਾ ਦੇ ਵਿੱਚ ਬਤੀਤ ਕੀਤਾ, ਜੋ ਪਿੰਡ ਮਲਕਪੁਰ ਦੇ ਵਿੱਚ ਜਨਮ ਲੈ ਕੇ ਕਿ ਮਾਤਾ ਸਪੂਰਨ ਕੌਰ ਤੇ ਪਿਤਾ ਸਤਿਗੁਰੂ ਜੀ ਕਹਿੰਦੇ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਨਿੱਕੇ ਘੁੰਮਣਾ ਵਾਲੇ, ਉਹਨਾਂ ਦੇ ਚਰਨ ਸੇਵਕ ਬਾਬਾ ਜੀ ਸ਼ਿਵ ਜੀ ਬੋੜੀ ਸਾਹਿਬ ਵਾਲੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਉਹਨਾਂ ਦੀ ਬਰਸੀ ਮਨਾਉਂਦੇ ਹੋਏ ਸੰਗਤਾਂ ਵੱਲੋਂ ਅੱਜ ਸਮਾਗਮ ਰੱਖੇ ਗਏ ਸਨ। ਨਾਲ ਹੜ੍ਹ ਪੀੜਤਾਂ ਵਾਸਤੇ ਅਰਦਾਸ ਬੇਨਤੀ ਹੈ ਕਿ ਗੁਰੂ ਮਹਾਰਾਜ ਉਹਨਾਂ ਤੇ ਤੰਦਰੁਸਤੀਆਂ ਬਖਸ਼ੇ। ਜੋ ਕਰੋਪੀ ਆਈ ਹੈ, ਗੁਰੂ ਮਹਾਰਾਜ ਕਰੋਪੀ ਦੂਰ ਕਰੇ, ਉਹਨਾਂ ਦੀ ਚੜ੍ਹਦੀਆਂ ਕਲਾ ਕਰੇ ਗੁਰੂ ਮਹਾਰਾਜ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰਕੇ ਪ੍ਰਵਾਨ ਕਰਨ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਦੇ ਮਹਾਂਪੁਰਸ਼ਾਂ ਦੇ ਵਰਸੀ ਸਮਾਗਮ ਤੇ ਹਾਜ਼ਰੀ ਭਰੀ ਹੈ। ਤੇ ਇੰਨਾ ਪਿਆਰੋ ਅੱਜ ਦੇਖਣਾ ਹੈ ਕਿ ਜਿੰਨਾ ਜਿੰਨਾ ਵੀ ਮਹਾਂਪੁਰਸ਼ਾਂ ਦਾ ਪ੍ਰੇਮ ਸੀ, ਉਹ ਸੰਗਤਾਂ ਆ ਕੇ ਖੜੀਆਂ ਹੋਈਆਂ, ਜੋ ਵੀ ਜਿਹੜੇ ਨੇੜੇ ਸੰਗਤਾਂ ਆਈਆਂ ਕਰ ਗੁਰੂ, ਸਾਰੀਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨ, ਆਪਣੇ ਘਰੋਂ ਨਾਮ ਦਾਨ ਗੁਰਸਿੱਖੀ ਜੀਵਨ ਬਖਸ਼ਣ ਤੇ ਛੇਤੀ ਦੇ ਨਾਲ ਜੁੜਨਾ ਚਾਹੀਦਾ। ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਬੱਚਿਆਂ ਨੂੰ।
ਵੀ ਬਾਣੀ ਦੇ ਨਾਲ ਜੋੜੋ। ਇਸੇ ਹੀ ਫਤਿਹ ਬੁਲਾਉਂਦੇ ਹਾਂ। ਅੱਗੇ ਜੋ ਵੀ ਪ੍ਰੋਗਰਾਮ ਹੋਊਗਾ, ਫਤਿਹ ਮੰਨਗੇ। ਤੇ ਇੱਕ ਫਤਿਹ ਬੁਲਾਈ ਨਾ ਹੁਣ ਕਿ ਫਤਿਹ ਬੁਲਾਉਣੀ ਚਾਹੀਦੀ ਹੈ ਕਿ ਇੱਕ ਵਾਰੀ ਫਤਿਹ ਬੁਲਾਈਏ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਪੂਰਨ ਬ੍ਰਹਮ ਗਿਆਨੀ, ਗੁਰਦੁਆਰਾ ਬੋੜੀ ਸਾਹਿਬ ਸੱਚਖੰਡ ਹਜ਼ੂਰ ਸਾਹਿਬ ਦੇ ਉਹਨਾਂ ਦੇ ਗ੍ਰੰਥੀ ਸਿੰਘ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣ ਵਾਲੇ ਪੂਰਨ ਬ੍ਰਹਮ ਗਿਆਨੀ ਇਸ ਪਾਵਨ ਮੁਬਾਰਕ ਥਾਂ ਤੇ ਚਰਨ ਪਾ ਕੇ ਗਏ ਸੀ ਤੇ ਆਪਣੇ ਹੱਥੀਂ ਨੀਂਹ ਪੱਥਰ ਧਰ ਕੇ ਗਏ ਸੀ ਬਾਬਾ ਸ਼ਿਵ ਜੀ ਮਹਾਰਾਜ ਜੀ ਗੁਰੂ ਸਾਹਿਬ ਸੱਚਖੰਡ ਹਜ਼ੂਰ ਸਾਹਿਬ ਵਾਲੇ। ਸੋ ਉਹਨਾਂ ਦੀ ਯਾਦ ਦੇ ਵਿੱਚ ਸਮੁੱਚੇ ਪਿੰਡ ਢਡਿਆਲੇ ਨੱਤ ਵੱਲੋਂ, ਸਮੁੱਚੀ ਸਾਧ ਸੰਗਤ ਵੱਲੋਂ ਤੇ ਗੁਰਦੁਆਰਾ ਬੋੜੀ ਸਾਹਿਬ ਸੱਚਖੰਡ ਹਜ਼ੂਰ ਸਾਹਿਬ ਦੇ ਸਮੁੱਚੇ ਸੇਵਾਦਾਰ ਵੱਲੋਂ ਇੱਥੇ ਪਾਵਨ ਗੁਰਦੁਆਰਾ ਸਾਹਿਬ ਦੀ ਯਾਦ ਵਿੱਚ ਤਾਜ਼ਾ ਕਰਦੇ ਹੋਏ ਉਹਨਾਂ ਦੀ ਬਰਸੀ ਸਮਾਗਮ ਜਿਹੜਾ ਮਨਾਇਆ ਗਿਆ ਵਾ। ਸੋ ਆਪਾਂ ਸਮੁੱਚੇ ਪਿੰਡ ਦਾ, ਸਮੁੱਚੇ ਉਹਨਾਂ ਸੱਜਣਾ ਦਾ, ਜਿਨ੍ਹਾਂ ਨੇ ਬਾਬਾ ਜੀ ਘੁੰਮਣ ਵਾਲੇ ਮਹਾਂਪੁਰਸ਼ਾਂ ਦੇ ਅਨੰਨ ਸੇਵਕ ਬਾਬਾ ਸ਼ਿਵ ਜੀ ਮਹਾਰਾਜ ਦੀ ਯਾਦ ਦੇ ਵਿੱਚ ਇਸ ਪਾਵਨ ਸਥਾਨ ਤੇ ਬਰਸੀ ਸਮਾਗਮ ਵਿੱਚ ਜਿਹੜੇ ਉਹ ਆਪਣੇ ਕਿਰਪਾ ਮਿਹਰ ਕੀਤੀ ਹੈ, ਇੱਥੇ ਦਰਸ਼ਨ ਮੇਲੇ ਕਰਕੇ ਤੇ ਸਮੁੱਚੀਆਂ ਸੰਗਤਾਂ ਨੂੰ ਦਰਸ਼ਨ ਮੇਲੇ ਦਿੱਤੇ ਆ। ਬਾਬਾ ਜਥੇਦਾਰ ਨਾਮਦੇਵ ਜੀ ਮਹਾਰਾਜ ਜਿਹੜੇ ਮੌਜੂਦਾ ਜਥੇਦਾਰ ਨੇ ਤੇ ਬਾਬਾ ਸ਼ਿਵ ਜੀ ਮਹਾਰਾਜ ਜਿਹਨਾਂ ਨੂੰ ਆਪਣੇ ਹੱਥੀਂ ਸੇਵਾ ਗੁਰਦੁਆਰਾ ਬੋੜੀ ਸਾਹਿਬ ਦੀ ਬਖਸ਼ਿਸ਼ ਕਰਕੇ ਗਏ, ਉਹ ਵੀ ਇੱਥੇ ਆਏ ਨੇ। ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਮੁੱਚੀ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਆਪਾਂ ਬਾਬਾ ਜੀ ਘੁੰਮਣ ਵਾਲੇ ਮਹਾਂਪੁਰਸ਼ਾਂ ਅੱਗੇ ਬੇਨਤੀ ਕਰਦੇ ਹਾਂ, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਹੀ ਜਿਹੜੀ ਹੈ ਭਿਆਨਕ ਆਫਤ ਆਈ ਹੋਈ ਹੈ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਹਲਕਾ ਡੇਰਾ ਬਾਬਾ ਨਾਨਕ ਦਾ ਹੋਇਆ ਵਾ। ਤੇ ਗੁਰੂ ਕਿਰਪਾ ਕਰੇ, ਬਾਬਾ ਹਜ਼ਾਰਾ ਸਿੰਘ ਜੀ ਕਿਰਪਾ ਕਰਨ, ਜਿਹੜੇ ਉਹਨਾਂ ਦੀ ਜ਼ਿੰਦਗੀ ਜਿਹੜੀ ਪੱਟੀ ਤੋਂ ਲ- ਲੱਥ ਗਈ ਆ, ਫੇਰ ਦੁਬਾਰਾ ਉਹਨਾਂ ਦੇ ਜੀਵਨ ਵਿੱਚ ਖੁਸ਼ਹਾਲੀਆਂ ਲੈ ਕੇ ਮਹਾਰਾਜ ਆਉਣ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਮੁੱਚੀ ਸਾਧ ਸੰਗਤ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਉਹਨਾਂ ਦੇ ਸ- ਪ- ਪਰਮ ਸੇਵਕ ਬਾਬਾ ਸ਼ਿਵ ਜੀ, ਉਹਨਾਂ ਦੀ ਯਾਦ ਵਿੱਚ ਇੱਥੇ ਧੂਮ ਧਾਮ ਨਾਲ ਲੰਗਰ ਚਲਾ ਰਹੇ ਆ। ਅਰਦਾਸ ਬੇਨਤੀ ਕੀਤੀ ਗਈ, ਨਾਲ ਅਖੰਡ ਪਾਠ ਚੱਲਿਆ, ਨਾਲ ਅਰਦਾਸ ਬੇਨਤੀ ਕੀਤੀ ਵੀ ਹੜ੍ਹਾਂ ਦੀ ਮਹਾਰਾਜ ਕਹਿਰ ਤੋਂ ਦੁਨੀਆ ਨੂੰ ਬਚਾ ਦੇ। ਧੰਨ ਧੰਨ ਬਾਬਾ ਹਜ਼ਾਰਾ ਸਿੰਘ ਸੰਤ ਘੁੰਮਣ ਵਾਲੇ, ਧੰਨ ਗੁਰੂ ਨਾਨਕ ਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੰਡਿਆਲਾ ਨੱਤ ਵਿਖੇ ਬੱਗਿਆਂ ਦੇ ਖੂਹ ਤੇ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਤਿਨਾਂ ਦੇ ਪਰਮ ਸੇਵਕ ਸ੍ਰੀਮਾਨ ਸੰਤ ਬਾਬਾ ਸ਼ਿਵਜੀ ਭਗਵਾਨ ਬੋੜੀ ਸਾਹਿਬ ਵਾਲੇ, ਜੋ ਇੱਕ ਮਹੀਨਾ ਪਹਿਲਾਂ ਸੱਤ ਜੁਲਾਈ ਨੂੰ ਠੀਕ ਬਾਰਾਂ ਵਜੇ ਇਸ ਨਾ ਰਹਿਣ ਵਾਲੇ ਸੰਸਾਰ ਤੋਂ ਸਦਾ ਲਈ ਦੇਹ ਕਰਕੇ ਸਦੀਵੀ ਵਿਛੋੜਾ ਦੇ ਗਏ ਸਨ, ਤਿੰਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਸਮੂਹ ਨਗਰ ਵੱਲੋਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਪਾ ਜਾਪ ਕਰਵਾ ਕੇ ਉਪਰੰਤ ਅਰਦਾਸਾਂ ਬੇਨਤੀਆਂ ਕੀਤੀਆਂ ਕਿ ਸੱਚੇ ਪਾਤਸ਼ਾਹ ਜੀ ਮਹਾਰਾਜ, ਜੋ ਦੁਨੀਆ ਤੇ ਕਹਿਰ ਵਰਤ ਰਿਹਾ ਹੈ, ਉਸ ਕਹਿਰ ਨੂੰ ਮਹਾਰਾਜ ਜੀ ਉਹ ਭਲਾ ਕਰਕੇ ਮੰਨਿਆ ਜਾਵੇ। ਉਹਨਾਂ ਦੀ ਕਿਰਪਾ ਸਦਕਾ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਬੇਨਤੀ ਹੋਈ। ਉੱਥੇ ਮੌਜੂਦਾ ਮਹਾਂਪੁਰਖ ਸੰਤ ਬਾਬਾ ਨਾਮਦੇਵ ਜੀ ਜਥੇਦਾਰ ਸਾਹਿਬ, ਜਿਨ੍ਹਾਂ ਨੂੰ ਅੱਜ ਤੋਂ ਚਾਲੀ ਸਾਲ ਪਹਿਲਾਂ ਗੁਰਦੁਆਰਾ ਬੋੜੀ ਸਾਹਿਬ ਦੇ ਸੇਵਾਦਾਰ ਸੌਂਪਿਆ ਗਿਆ ਸੀ, ਉਹ ਵੀ ਉੱਥੇ ਹਾਜ਼ਰ ਹੋਏ ਹਨ। ਸਮੂਹ ਸੰਗਤਾਂ ਨੇ ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਸ਼ਿਵ ਜੀ ਭਗਵਾਨ ਬੋੜੀ ਸਾਹਿਬ ਵਾਲੇ ਤਿੰਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਇਕੱਠੇ ਹੋ ਕੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਲੋਕਾਈ ਦਾ ਭਲਾ ਹੋ ਸਕੇ ਅਤੇ ਸਾਰਿਆਂ ਨੂੰ ਗੁਰੂ ਵਾਲੇ ਬਣਨ ਦੀ ਉਹ ਦਾਤ ਦਿੱਤੀ। ਇਹ ਬੇਨਤੀ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਵੱਲੋਂ ਕੀਤੀ ਗਈ ਕਿ ਦੁਨੀਆ ਦੇ ਵਿੱਚ ਵੈਸ਼ਨੋ ਬਿਰਤੀ ਦਾ ਪਹਿਰਾ ਲੱਗਣਾ ਹੈ, ਜੋ ਮਲਪਾ ਖਾਣੇ ਖਾਵੇਗਾ ਨਰਕਾਂ ਨੂੰ ਜਾਵੇਗਾ। ਇਹੋ ਹੀ ਬੇਨਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।